ਜੇ ਤੂੰ ਮੇਰੇ ਆ ਤਿੰਨ ਬਚਨ ਜੀਵਨ ਦੇ ਵਿੱਚ ਕਮਾ ਲਵੇ।
ਤੂੰ ਮੇਰੇ ਆ ਤਿੰਨ ਬਚਨ ਜੀਵਨ ਦੇ ਵਿੱਚ ਕਮਾ ਲਵੇ।
ਕਿਰਤ ਕਰਨੀ, ਮਿਹਨਤ ਕਰ, ਦੂਜੇ ਦੇ ਹੱਥਾਂ ਵੱਲ ਨਾ ਝਾਕ ਵੀ ਦੂਜਾ ਤੀਜਾ ਆਏਗਾ ਮੇਰੀ ਮਦਦ ਕਰੇਗਾ, ਮੇਰੀ ਹੈਲਪ ਕਰੇਗਾ।
ਕਿਰਤ ਕਰਨੀ, ਮਿਹਨਤ ਕਰ, ਦੂਜੇ ਦੇ ਹੱਥਾਂ ਵੱਲ ਨਾ ਝਾਕ ਦੂਜਾ ਆਏਗਾ ਮੇਰੀ ਮਦਦ ਕਰੇਗਾ, ਮੇਰੀ ਹੈਲਪ ਕਰੇਗਾ।
ਨਹੀਂ, ਜਿਹੜਾ ਬੰਦਾ ਦੂਜਿਆਂ ਦੇ ਹੱਥਾਂ ਵੱਲ ਝਾਕਦਾ ਹੈ, ਸੱਚ ਜਾਣਿਓ ਗੁਰਬਾਣੀ ਨੇ ਉਹਨੂੰ ਆਲਸੀ ਕਿਹਾ, ਉਹਨੂੰ ਘੌਲੀ ਕਿਹਾ,
ਨਹੀਂ, ਜਿਹੜਾ ਬੰਦਾ ਦੂਜਿਆਂ ਦੇ ਹੱਥਾਂ ਵੱਲ ਝਾਕਦਾ ਹੈ, ਸੱਚ ਜਾਣਿਓ ਗੁਰਬਾਣੀ ਨੇ ਉਹਨੂੰ ਆਲਸੀ ਕਿਹਾ, ਉਹਨੂੰ ਘੌਲੀ ਕਿਹਾ,
ਉਹ ਦਲਿੱਦਰੀ ਹੈ
ਦਲਿੱਦਰੀ ਹੈ
ਜਿਹੜਾ ਦੂਜਿਆਂ ਦੇ ਹੱਥਾਂ ਵੱਲ ਝਾਕਦਾ ਹੈ।
ਜਿਹੜਾ ਦੂਜਿਆਂ ਦੇ ਹੱਥਾਂ ਵੱਲ ਝਾਕਦਾ ਹੈ।
ਵਾਹਿਗੁਰੂ ਨੇ ਕਿਰਤ ਕਰਨ ਵਾਸਤੇ ਸਾਨੂੰ ਹੱਥ ਦੇ ਦਿੱਤੇ, ਤੁਰਨ ਵਾਸਤੇ ਸਾਨੂੰ ਪੈਰ ਦੇ ਦਿੱਤੇ, ਬੋਲਣ ਵਾਸਤੇ ਜੀਭਾ ਦੇ ਦਿੱਤੀ, ਦੁਨੀਆ ਦੇਖਣ ਵਾਸਤੇ ਸਾਨੂੰ ਨੇਤਰ ਦੇ ਦਿੱਤੇ, ਦੁਨੀਆ ਦੀਆਂ ਗੱਲਾਂ ਬਾਤਾਂ ਸੁਣਨ ਵਾਸਤੇ ਸਾਨੂੰ ਕੰਨ ਦੇ ਦਿੱਤੇ।
ਵਾਹਿਗੁਰੂ ਨੇ ਕਿਰਤ ਕਰਨ ਵਾਸਤੇ ਸਾਨੂੰ ਹੱਥ ਦੇ ਦਿੱਤੇ, ਤੁਰਨ ਵਾਸਤੇ ਸਾਨੂੰ ਪੈਰ ਦੇ ਦਿੱਤੇ, ਬੋਲਣ ਵਾਸਤੇ ਜੀਭਾ ਦੇ ਦਿੱਤੀ, ਦੁਨੀਆ ਦੇਖਣ ਵਾਸਤੇ ਸਾਨੂੰ ਨੇਤਰ ਦੇ ਦਿੱਤੇ, ਦੁਨੀਆ ਦੀਆਂ ਗੱਲਾਂ ਬਾਤਾਂ ਸੁਣਨ ਵਾਸਤੇ ਸਾਨੂੰ ਕੰਨ ਦੇ ਦਿੱਤੇ।
ਜੇ ਤੰਦਰੁਸਤੀ ਦਿੱਤੀ ਹੈ ਮੇਰੇ ਵਾਹਿਗੁਰੂ ਜੀ ਨੇ, ਫਿਰ ਕਿਰਤ ਕਰ, ਕਦੇ ਭੁੱਖਾ ਨਹੀਂ ਮਰੇਗਾ।
ਜੇ ਤੰਦਰੁਸਤੀ ਦਿੱਤੀ ਹੈ ਮੇਰੇ ਵਾਹਿਗੁਰੂ ਜੀ ਨੇ, ਫਿਰ ਕਿਰਤ ਕਰ, ਕਦੇ ਭੁੱਖਾ ਨਹੀਂ ਮਰੇਗਾ।
ਕਿਉਂਕਿ ਬਾਬੇ ਨਾਨਕ ਨੇ ਆਪ ਕਿਰਤ ਕਰੀ ਹੈ, ਆਪ ਹਲ ਵਾਹਿਆ ਹੈ।
ਬਾਬੇ ਨਾਨਕ ਨੇ ਆਪ ਕਿਰਤ ਕਰੀ ਹੈ, ਆਪ ਹਲ ਵਾਹੀ ਹੈ।
ਗੁਰੂ ਨਾਨਕ ਸਾਹਿਬ ਜੀ ਨੇ ਆਪ ਮੋਦੀ ਖਾਨਾ ਤੋਰਿਆ ਹੈ।
ਗੁਰੂ ਨਾਨਕ ਸਾਹਿਬ ਜੀ ਨੇ ਆਪ ਮੋਦੀ ਖਾਨਾ ਤੋਰਿਆ।
ਗੁਰੂ ਨਾਨਕ ਦੇ ਮਹਾਰਾਜ ਜੀ ਨੇ ਆਪ ਹਲ ਵਾਹਿਆ ਹੈ, ਆਪ ਮੱਝੀਆਂ ਚਰਾਈਆਂ, ਕਿਰਤ ਕੀਤੀ ਮੇਰੇ ਬਾਬੇ ਨਾਨਕ ਨੇ।
ਗੁਰੂ ਨਾਨਕ ਦੇ ਮਹਾਰਾਜ ਜੀ ਨੇ ਆਪ ਹਲ ਵਾਹਿਆ ਹੈ, ਆਪ ਮੱਝੀਆਂ ਚਰਾਈਆਂ, ਕਿਰਤ ਕੀਤੀ ਮੇਰੇ ਬਾਬੇ ਨਾਨਕ।
ਉਸ ਕੀਤੀ ਹੋਈ ਕਿਰਤ ਦੇ ਵਿੱਚੋਂ ਦਸ਼ਾਂ ਨੌਹਾਂ ਦੀ ਕਮਾਈ, ਜਿਹਨੂੰ ਅਸੀਂ ਕਹਿੰਦੇ ਹਾਂ ਦਸਵਾਂ ਦਸਵੰਧ, 9 ਹਿੱਸੇ ਆਪਦੇ ਕੋਲੇ ਰੱਖ ਲੈ।
ਉਸ ਕੀਤੀ ਹੋਈ ਕਿਰਤ ਦੇ ਵਿੱਚੋਂ ਦਸਾਂ ਨੌਹਾਂ ਦੀ ਕਮਾਈ, ਜਿਹਨੂੰ ਅਸੀਂ ਕਹਿੰਦੇ ਹਾਂ ਦਸਵਾਂ ਦਸਵੰਧ, 9 ਹਿੱਸੇ ਆਪਦੇ ਕੋਲੇ ਰੱਖ ਲੈ।
ਜਿਹੜਾ ਦਸਵਾਂ ਹਿੱਸਾ ਹੈ
ਜਿਹੜਾ ਦਸਵਾਂ ਹਿੱਸਾ ਹੈ
ਉਹ ਲੋੜਵੰਦਾਂ ਦੇ ਵਿੱਚ ਵੰਡ ਦੇ।
ਉਹ ਲੋੜਵੰਦਾਂ ਦੇ ਵਿੱਚ ਵੰਡ ਦੇ।
ਕੋਈ ਲੋੜਵੰਦ ਹੈ, ਕਿਸੇ ਨੂੰ ਦਵਾਈ ਦੀ ਲੋੜ ਹੈ ਦਵਾਈ ਲੈ ਦੇ, ਕਿਸੇ ਨੂੰ ਘਰ ਦੀ ਲੋੜ ਹੈ
ਲੋੜਵੰਦ ਹੈ, ਕਿਸੇ ਨੂੰ ਦਵਾਈ ਦੀ ਲੋੜ ਹੈ ਦਵਾਈ ਲੈ ਦੇ, ਘਰ ਦੀ ਲੋੜ ਹੈ
ਉਹਦੀ ਹੈਲਪ ਕਰਦੇ, ਮਦਦ ਕਰਦੇ ਜਿੰਨੇ ਜੋਗਾ ਹੈ।
ਉਹਦੀ ਹੈਲਪ ਕਰਦੇ, ਮਦਦ ਕਰਦੇ ਜਿੰਨੇ ਜੋਗਾ ਹੈ।
ਇੱਦਾਂ ਅਕਲ ਤੋਂ ਕੰਮ ਲੈ ਕੇ ਨਾ ਦਾਨ ਕਰ।
ਇੱਦਾਂ ਅਕਲ ਤੋਂ ਕੰਮ ਲੈ ਕੇ ਨਾ ਦਾਨ ਕਰ।
ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ, ਅਕਲੀ ਕੀਚੈ ਦਾਨ।
ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ, ਅਕਲੀ ਕੀਚੈ ਦਾਨ।
ਇਹ ਨਾ ਹੋਵੇ ਤੂੰ ਰੱਜੇ ਨੂੰ ਰਜਾਈ ਜਾਵੇਂ, ਮਲਾਜੇ ਪੂਰੀ ਜਾਵੇ, ਫਿਰ ਕੀਤਾ ਹੋਇਆ ਦਾਨ ਤੇਰਾ ਗੁਰੂ ਦਰ ਤੇ ਪ੍ਰਵਾਨ ਨਹੀਂ ਹੋਏਗਾ।
ਇਹ ਨਾ ਹੋਵੇ ਤੂੰ ਰੱਜੇ ਨੂੰ ਰਜਾਈ ਜਾਵੇ, ਲਾਜੇ ਪੂਰੀ ਜਾਵੇ, ਫਿਰ ਕੀਤਾ ਹੋਇਆ ਦਾਨ ਤੇਰਾ ਗੁਰੂ ਦਰ ਤੇ ਪ੍ਰਵਾਨ ਨਹੀਂ ਹੋਏਗਾ।
ਕੀ ਹੋਏਗਾ?
ਕੀ ਹੋਏਗਾ?
ਨਹੀਂ ਹੁੰਦਾ।
ਨਹੀਂ ਹੁੰਦਾ।
ਭੁੱਖਾ ਤਰਸਦਾ ਹੋਵੇ, ਕੱਪੜੇ ਨੂੰ ਤਰਸਦਾ ਹੋਵੇ, ਪਾਣੀ ਨੂੰ ਤਰਸਦਾ ਹੋਵੇ, ਦਵਾਈ ਬੂਟੀ ਨੂੰ ਤਰਸਦਾ ਹੋਵੇ, ਬੱਚੇ ਉਹਦੇ ਪੜ੍ਹਾਈ ਤੋਂ ਵਾਂਝੇ ਹੋਣ,
ਭੁੱਖਾ ਤਰਸਦਾ ਹੋਵੇ, ਕੱਪੜੇ ਨੂੰ ਤਰਸਦਾ ਹੋਵੇ, ਪਾਣੀ ਨੂੰ ਤਰਸਦਾ ਹੋਵੇ, ਦਵਾਈ ਬੂਟੀ ਨੂੰ ਤਰਸਦਾ ਹੋਵੇ, ਬੱਚੇ ਉਹਦੇ ਪੜ੍ਹਾਈ ਵਾਂਝੇ ਹੋਣ,
ਕਿ ਗਰੀਬ ਦਾ ਜੀਅ ਨਹੀਂ ਕਰਦਾ ਵੀ ਮੇਰੇ ਬੱਚੇ ਚੰਗੇ ਪੜ੍ਹਨ,
ਗਰੀਬ ਦਾ ਜੀਅ ਨਹੀਂ ਕਰਦਾ ਵੀ ਮੇਰੇ ਬੱਚੇ ਚੰਗੇ ਪੜ੍ਹਨ,
ਚੰਗੀ ਨੌਕਰੀ, ਚੰਗੀ ਜੋਬ ਉਹਨਾਂ ਨੂੰ ਪ੍ਰਾਪਤ ਹੋਵੇ, ਮੇਰਾ ਘਰ ਚੰਗਾ ਹੋਵੇ, ਮੇਰੇ ਕੋਲੇ ਸੋਹਣੀ ਗਾਡੀ ਹੋਵੇ।
ਚੰਗੀ ਨੌਕਰੀ, ਚੰਗੀ ਜੋਬ ਉਹਨਾਂ ਨੂੰ ਪ੍ਰਾਪਤ ਹੋਵੇ, ਮੇਰਾ ਘਰ ਚੰਗਾ ਹੋਵੇ, ਮੇਰੇ ਕੋਲੇ ਸੋਹਣੀ ਗੱਡੀ ਹੋਵੇ।
ਗਰੀਬ ਨੂੰ ਲੋੜ ਨਹੀਂ?
ਗਰੀਬ ਨੂੰ ਲੋੜ ਨਹੀਂ?
ਲੋੜ ਹੈ।
ਲੋੜ ਹੈ।
ਪਰ ਅਸੀਂ, ਸਾਡਾ ਦੇਸ਼ ਪਤਾ ਕਿੱਦਾਂ ਦਾ ਹੈ?
ਪਰ ਅਸੀਂ, ਸਾਡਾ ਦੇਸ਼ ਪਤਾ ਕਿੱਦਾਂ ਦਾ ਹੈ?
ਇੱਥੇ ਗਰੀਬ ਗਰੀਬ ਹੋ ਰਿਹਾ, ਅਮੀਰ ਅਮੀਰ ਹੋ ਰਿਹਾ।
ਇੱਥੇ ਗਰੀਬ ਗਰੀਬ ਹੋ ਰਿਹਾ, ਅਮੀਰ ਅਮੀਰ ਹੋ ਰਿਹਾ।
ਸਾਡੇ ਦੇਸ਼ ਦੇ ਵਿੱਚੋਂ ਬੇਈਮਾਨੀ ਨਹੀਂ ਗਈ, ਸੱਚ ਹੈ, ਬੇਈਮਾਨੀ ਨਹੀਂ ਗਈ ਸਾਡੇ ਦੇਸ਼ ਦੇ ਵਿੱਚੋਂ।
ਸਾਡੇ ਦੇਸ਼ ਦੇ ਵਿੱਚੋਂ ਬੇਈਮਾਨੀ ਨਹੀਂ ਗਈ, ਸੱਚ ਹੈ, ਬੇਈਮਾਨੀ ਨਹੀਂ ਗਈ ਸਾਡੇ ਦੇਸ਼ ਵਿੱਚ।
ਗੁਰਮੁਖੋ, ਬਾਬੇ ਨਾਨਕ ਦਾ ਪਹਿਲਾ ਬਚਨ ਸੀ ਕਿਰਤ ਕਰ।
ਗੁਰਮੁਖੋ, ਬਾਬੇ ਨਾਨਕ ਦਾ ਪਹਿਲਾ ਬਚਨ ਸੀ ਕਿਰਤ ਕਰ।
ਕਿਰਤ ਕਰੇਗਾ ਤੰਦਰੁਸਤੀ ਤੇਰੇ ਕੋਲੇ ਰਹੇਗੀ।
ਕਿਰਤ ਕਰੇਗਾ ਤੰਦਰੁਸਤੀ ਤੇਰੇ ਕੋਲੇ ਰਹੇਗੀ।
ਤੇ ਅੱਜ ਅਸੀਂ ਬਿਮਾਰ ਪਤਾ ਕਿਉਂ ਹੋਏ ਹਾਂ?
ਅੱਜ ਅਸੀਂ ਬਿਮਾਰ ਪਤਾ ਕਿਉਂ ਹੋਏ?
ਬਿਮਾਰੀਆਂ ਅਸੀਂ ਖਰੀਦੀਆਂ ਨੇ ਆਪ,
ਬਿਮਾਰੀਆਂ ਅਸੀਂ ਖਰੀਦੀਆਂ ਨੇ ਆਪ,
ਹੱਥੀਂ ਕਿਰਤ ਕਰਨੀ ਛੱਡ ਦਿੱਤੀ, ਚੰਗਾ ਤੇ ਮੋਬਾਇਲ ਹੋਵੇ ਮੇਰੇ ਕੋਲੇ, ਚੰਗੇ ਕੱਪੜੇ ਹੋਣ ਮੇਰੇ ਕੋਲ ਤੇ ਚੰਗਾ ਸਾਧਨ ਹੋਵੇ, ਕੰਮ ਨੂੰ ਬੇਬੇ ਕਵੇ ਨਾ, ਫਿਰ ਸਾਡੇ ਗੋਲੀ ਵੱਜ ਜਾਂਦੀ ਹੈ। ਕੰਮ ਨੂੰ ਨਹੀਂ ਅਸੀਂ ਹੱਥ ਪਾਉਣਾ। ਚੰਗੀ ਜ਼ਿੰਦਗੀ ਅਸੀਂ ਜਿਉਣੀ ਤਾਂ ਚਾਹੁੰਦੇ ਹਾਂ, ਚੰਗਾ ਪੈਸਾ ਤੇ ਚਾਹੁੰਦੇ ਹਾਂ, ਪਰ ਅਸੀਂ ਕਮਾਉਣਾ ਨਹੀਂ ਚਾਹੁੰਦੇ, ਹੱਥੀਂ ਕਿਰਤ ਨਹੀਂ ਕਰਨੀ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਸਰਕਾਰਾਂ ਹੀ ਸਾਰਾ ਕੁਝ ਕਰਨ, ਸਰਕਾਰਾਂ ਹੀ ਸਭ ਕੁਝ ਸਾਨੂੰ ਦੇਣ। ਨਹੀਂ ਗੁਰਮੁਖੋ, ਸਾਨੂੰ ਆਪ ਕਿਰਤ ਕਰਨੀ ਪੈਣੀ ਹੈ, ਆਪ ਮਿਹਨਤ ਕਰਨੀ ਪੈਣੀ ਹੈ। ਬਾਬੇ ਨਾਨਕ ਨੇ ਪਹਿਲਾਂ ਆਪ ਕਿਰਤ ਕਰੀ। ਵਿਹਲੜ ਬੰਦੇ ਨੂੰ ਗੁਰਬਾਣੀ ਦੇ ਅੰਦਰ ਕੋਈ ਮਾਨਤਾ ਨਹੀਂ ਹੈ। ਜਿਹੜਾ ਇਸ ਰਸਤੇ ਤੇ, ਇਸ ਮਾਰਗ ਤੇ ਤੁਰ ਪਿਆ ਵਿਹਲੜਪਨ ਵਾਲੇ ਤੇ, ਉਹਨੂੰ ਬਾਬੇ ਨਾਨਕ ਦੀ ਬਾਣੀ ਨੇ ਕਿਹਾ, ਅਪਦਾ ਕਾ ਮਾਰਿਆ ਗ੍ਰਹਿ ਤੇ ਨਾਸਤਾ, ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਨੰਬਰ 2, ਵੰਡ ਛਕੋ, ਵੰਡਣਾ ਇੱਕ ਦੂਜੇ ਨੂੰ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਗੱਲ ਕਹੀ ਸੀ ਵੀ ਵੰਡ ਕੇ ਛਕੋ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸਿੱਧਾਂ ਦੀ ਮੰਡਲੀ ਦੇ ਵਿੱਚ ਗਏ ਤੇ ਬਾਬੇ ਨਾਨਕ ਨੂੰ ਸਵਾਲ ਕੀਤਾ ਸਿੱਧਾਂ ਨੇ ਵੀ ਤੁਸੀਂ ਕਹਿੰਦੇ ਹੋ ਬਾਬਾ ਵੀ ਤੂੰ ਕਹਿੰਦਾ ਵੀ ਵੰਡ ਛਕੋ, ਕਿਰਤ ਕਰੋ, ਨਾਮ ਜਪੋ, ਵੀ ਜਿਹਦੇ ਕੋਲੇ ਬਹੁਤਾ ਹੈ ਉਹ ਤੇ ਬਹੁਤੇ ਦੇ ਵਿੱਚੋਂ ਵੰਡ ਕੇ ਖਾ ਲੇਗਾ, ਜਿਹਦੇ ਕੋਲੇ ਹਾਈ ਥੋੜ੍ਹਾ ਹੈ ਤੇ ਉਹ ਵੰਡ ਕੇ ਕਿਵੇਂ ਖਾਏਗਾ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨਹੀਂ, ਜਿਹਦੇ ਕੋਲੇ ਸਬਰ ਹੋਏਗਾ, ਜਿਹਦੇ ਕੋਲੇ ਸੰਤੋਖ ਹੋਏਗਾ, ਉਹ ਥੋੜ੍ਹੇ ਦੇ ਵਿੱਚੋਂ ਵੀ ਵੰਡ ਕੇ ਖਾ ਲੇਗਾ, ਥੋੜ੍ਹੇ ਦੇ ਵਿੱਚੋਂ ਵੀ ਵੰਡ ਕੇ। ਕਈ ਗੱਲ ਵੇਖਦੇ ਹਾਂ ਢਿੱਡ ਭਰ ਜਾਂਦਾ ਪਰ ਨੀਅਤਾਂ ਨਹੀਂ ਭਰਦੀਆਂ ਹੁੰਦੀਆਂ, ਕਿਉਂਕਿ ਜਿੱਡਾ ਵੱਡਾ ਬੰਦਾ ਹੋਏਗਾ ਓਡੀਆਂ ਵੱਡੀਆਂ ਵੱਡੀਆਂ ਉਹਦੀਆਂ ਡਿਮਾਂਡਾਂ ਹੋਣਗੀਆਂ। ਗਰੀਬ ਬੰਦੇ ਦੀ ਆਸ ਤੇ ਦੋ ਰੋਟੀਆਂ ਤੇ ਹੁੰਦੀ ਹੈ। ਜਿਹਦੇ ਕੋਲੇ 4 ਫੈਕਟਰੀਆਂ ਨੇ ਉਹ ਕਹੇਗਾ ਮੇਰੀਆਂ 8 ਹੋ ਜਾਣ, ਜਿਹਦੇ ਕੋਲੇ 8 ਨੇ ਉਹ 16 ਕਹੇਗਾ। ਇਹ ਤੇ ਜਿਹੜੀਆਂ ਸਾਡੀਆਂ ਕਾਮਨਾਵਾਂ ਨੇ ਨਾ, ਸਾਡੀਆਂ ਇੱਛਾਵਾਂ ਨੇ, ਇੱਕ ਅੱਗ ਦੀ ਤਰ੍ਹਾਂ ਨੇ। ਇਹ ਤੇ ਜਿੰਨਾ ਤੁਸੀਂ ਸੋਚੀ ਜਾਓਗੇ, ਸੁੱਖੀ ਜਾਓਗੇ ਵੀ ਇੰਨੀਆਂ ਮੇਰੀਆਂ ਕਾਮਨਾ ਹੋਣ, ਮੇਰੀ ਆਹ ਵੀ ਇੱਛਾ ਪੂਰੀ ਹੋ ਜੇ, ਗੁਰਮੁਖ ਪਿਆਰਿਓ ਅਸੀਂ ਮਰਤੇ ਜਾਵਾਂਗੇ, ਖਤਮ ਹੋ ਜਾਵਾਂਗੇ, ਪਰ ਸਾਡੀ ਭੁੱਖ ਨਹੀਂ ਮਿਟੇਗੀ। ਮੇਰੇ ਬਾਬੇ ਨੇ ਕਿਹਾ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਭੁੱਖ ਨਹੀਂ ਮਿਟੇਗੀ ਤੁਹਾਡੀ, ਤੁਸੀਂ ਰੱਜੋਗੇ ਨਹੀਂ।
ਅੱਗ ਨੇ ਕਦੇ ਕਿਹਾ ਵੀ ਬੱਸ ਕਰ, ਮੈਂ ਰੱਜ ਗਈ, ਵੀ ਹੋਰ ਲੱਕੜਾਂ ਨਾ ਬਾਲ? ਕਿਹਾ? ਅੱਗ ਨੇ ਕਦੇ ਕਿਹਾ ਵੀ ਬਸ ਹੋਰ ਨਾ ਤੇਲ ਪਾ, ਮੈਂ ਤ੍ਰਿਪਤ ਹੋ ਗਈ? ਨਹੀਂ। ਅੱਗ ਤੇ ਜਿੰਨਾ ਬਾਲਣ ਡਾਲੋਗੇ, ਜਿੰਨਾ ਤੇਲ ਪਾਓਗੇ, ਓਡਾ ਹੀ ਵੱਡਾ ਭਾਂਬੜ ਹੋਏਗਾ। ਯਾਦ ਰਹੇ, ਬੰਦਾ ਜਿੰਨੀਆਂ ਇੱਛਾਵਾਂ, ਜਿੰਨੀਆਂ ਭਾਵਨਾਵਾਂ ਹੋਣਗੀਆਂ, ਓਨੇ ਜਨਮ ਲੈਣੇ ਪੈਣਗੇ, ਓਨੇ ਤੁਸੀਂ ਘੁੰਮਣ ਘੇਰੀ ਦੇ ਵਿੱਚ ਪਾਉਂਗੇ। ਇੱਛਾਵਾਂ ਤੋਂ ਮੁਕਤ ਹੋ ਜਾਈਏ ਕਿਤੇ। ਸਿੱਧਾਂ ਨੇ ਕਿਹਾ, ਬਾਬਾ ਜੀ ਦੇ ਕੋਲੇ ਥੋੜਾ ਹੈ, ਉਹ ਵੰਡ ਕੇ ਕਿਵੇਂ ਛਕੇਗਾ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਨਹੀਂ, ਜਿਹਦੇ ਕੋਲੇ ਸਬਰ ਹੋਏਗਾ, ਜਿਹਦੇ ਕੋਲੇ ਸੰਤੋਖ ਹੋਏਗਾ, ਉਹ ਥੋੜੇ ਚੋਂ ਵੀ ਵੰਡ ਕੇ ਖਾ ਲੇਗਾ। ਗੁਰਮੁਖੋ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇੱਕ ਨਾ ਛੋਟਾ ਜਿਹਾ ਤਿਲ, ਛੋਟਾ ਜਿਹਾ ਤਿਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਲਿਆ ਕੇ ਦੇ ਦਿੱਤਾ। ਕਹਿੰਦੇ, ਬਾਬਾ ਆ ਤਿਲ ਹੈ, ਇਹ ਤਿਲ ਦੇ ਵਿੱਚੋਂ ਵੰਡ ਕੇ ਛਕ ਕੇ ਦਿਖਾ, ਕਿਵੇਂ ਛਕੇਂਗਾ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਇਹਦੇ ਵਿੱਚੋਂ ਵੀ ਆਪਾਂ ਵੰਡ ਕੇ ਛਕ ਲੈਣਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਛੋਟਾ ਜਿਹਾ ਬਰਤਨ ਮੰਗਾਇਆ, ਉਹਨੂੰ ਤਿਲ ਨੂੰ ਉਹਦੇ ਵਿੱਚ ਕੁੱਟਿਆ, ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ। ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚੂਲੀ ਚੂਲੀ ਸਭ ਨੂੰ ਦੇ ਦਿੱਤਾ। ਆਖੋ ਸਤਨਾਮ। ਜਿਹਦੇ ਕੋਲੇ ਸਬਰ ਹੈ ਨਾ, ਉਹ ਜੇ ਉਹਦੇ ਕੋਲੇ ਤਿਲ ਮਾਤਰ ਵੀ ਹੈ, ਤਿਲ ਜਿੰਨਾ ਥੋੜਾ ਜਿਹਾ ਹੈ, ਉਹ ਉਹਦੇ ਵਿੱਚੋਂ ਵੀ ਵੰਡ ਕੇ ਛਕ ਲੇਗਾ।